ਇੱਕ ਜੋਤੀ ਨੂਲਾ ਸੀਗੀ, ਨਾਲ ਉਹਦਾ ਡਰਾਈਵਰ ਸੀਗਾ, ਜਿਹਦੇ ਕਰਕੇ ਉਹਨਾਂ ਨੇ ਬਦਤਮੀਜ਼ੀ ਕੀਤੀ ਸੀ ਆਪਣੀ ਵਾਈਫ ਮੇਰੀ ਦੇ ਨਾਲ। ਇੱਕ ਸਿਰਫ ਫੋਟੋ ਕਰਕੇ ਉਹਨਾਂ ਨੂੰ ਫੋਟੋ ਲਈ ਗਿਆ ਸੀ, ਉਹਨਾਂ ਨੇ ਕੰਪੈਲ ਕੀਤਾ ਸੀ ਕਿ ਫੋਟੋ ਖਿਚਾਉਣੀ ਹੈ ਇੱਕ। ਅਤੇ ਬਦਤਮੀਜ਼ੀ ਕਰਨ ਤੋਂ ਬਾਅਦ ਜਦੋਂ ਮੈਂ ਉਹਨੂੰ ਬੋਲਿਆ ਕਿ ਮੈਂ ਕਿਹਾ ਨਾ ਇੱਦਾਂ ਗਲਤ ਨਾ ਕਰ ਕਿਸੇ ਨਾਲ, ਅਤੇ ਇਹਨਾਂ ਨੇ ਫਿਰ ਹੱਥੋਂ ਪਾਈ ਹੋਏ ਦੋਨੇ ਜਾਣੇ। ਪਹਿਲੋਂ ਮੇਰੇ ਨਾਲ ਤਲਵਾਰ ਕੱਢੀ ਅਤੇ ਹੁਣ ਵਾਈਫ ਦੇ ਵੀ ਲੱਗ ਸਕਦੀ ਸੀਗੀ, ਮੈਂ ਉਹਨੂੰ ਬਚਾਇਆ। ਜਦੋਂ ਮੈਂ ਨੀਚੇ ਡਿੱਗਿਆ, ਇਹਨਾਂ ਨੇ ਫਿਰ ਮੇਰੇ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ludhiana Times, ਮੈਂ ਹਾਂ ਪ੍ਰਬਲੀਨ ਕੌਰ। ਜਲੰਧਰ ਦੇ ਵਿੱਚ ਦੇਰ ਰਾਤ ਹੰਗਾਮਾ ਹੋ ਜਾਂਦਾ ਹੈ ਤਾਂ ਦੱਸ ਦਿੰਦੇ ਹਾਂ ਕਿ ਜਲੰਧਰ ਦੇ ਕਿਸੇ ਵਿਅਕਤੀ ਦੇ ਵੱਲੋਂ ਇੱਕ ਗੰਭੀਰ ਇਲਜ਼ਾਮ ਲਗਾਏ ਗਏ ਨੇ ਨੂਰਾ ਸਿਸਟਰਸ ਦੇ ਉੱਤੇ, ਜਿਨ੍ਹਾਂ ਦੇ ਵਿੱਚ ਜੋਤੀ ਨੂਰਾ ਮੌਕੇ ਤੇ ਮੌਜੂਦ ਹੁੰਦੇ ਆ ਔਰ ਉਹਨਾਂ ਦੇ ਵੱਲੋਂ CCTV ਕੈਮਰੇ ਵੀ ਜਿਹੜੇ ਨੇ ਖੰਗਾਲੇ ਜਾ ਰਹੇ ਨੇ। ਪੁਲਿਸ ਦੇ ਵੱਲੋਂ ਇਸ ਦੇ ਵਿੱਚ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਕਾਰਵਾਈ ਕਰਨ ਦੀ ਕੋਸ਼ਿਸ਼ ਪੂਰੀ ਲਗਾਤਾਰ ਪੁਲਿਸ ਦੇ ਵੱਲੋਂ ਜਾਰੀ ਹੈ। ਜਿਸ ਦੇ ਵਿੱਚ ਦੱਸ ਦਈਏ ਕਿ ਇੱਕ ਵਿਅਕਤੀ ਜੋ ਕਿ ਜਲੰਧਰ ਦਾ ਰਹਿਣ ਵਾਲਾ ਹੈ, ਉਸ ਦੇ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਕਿ ਉਹ ਦੇਰ ਰਾਤ ਆਪਣੀ ਪਤਨੀ ਦੇ ਨਾਲ ਕਾਫੀ ਪੀਣ ਵਾਸਤੇ ਜਾਂਦਾ ਹੈ ਕਿਸੇ ਨਿੱਜੀ ਰੈਸਟੋਰੈਂਟ ਦੇ ਵਿੱਚ, ਜਿੱਥੇ ਕਿ ਉਹਨਾਂ ਨੂੰ Nooran Sisters ਦੇ ਵਿੱਚੋਂ ਜੋਤੀ ਨੂਰਾ ਦਿਖਦੀ ਹੈ ਤੇ ਉਸ ਦੀ ਪਤਨੀ ਫੋਟੋ ਕਰਵਾਉਣ ਵਾਸਤੇ ਉਹਨਾਂ ਦੇ ਨਾਲ ਜਾਂਦੀ ਹੈ। ਅਕਸਰ ਜਦੋਂ ਕੋਈ ਆਰਟਿਸਟ ਮਿਲਦਾ ਹੈ ਤਾਂ ਲੋਕ ਜਿਹੜੇ ਨੇ ਜਿਹੜੇ ਐਕਸਾਈਟਮੈਂਟ ਦੇ ਵਿੱਚ ਫੋਟੋਆਂ ਕਰਾਉਣ ਵਾਸਤੇ ਪਹੁੰਚ ਜਾਂਦੇ ਨੇ ਔਰ ਇਸ ਦੇ ਤਹਿਤ ਹੀ ਜਦੋਂ ਇਹ ਮਾਮਲਾ ਪੁਲਿਸ ਦੇ ਵੱਲ ਪਹੁੰਚਦਾ ਹੈ ਤਾਂ ਇਹਦੇ ਵਿੱਚ ਗੰਭੀਰ ਇਲਜ਼ਾਮ Nooran Sisters ਦੇ ਵਿੱਚੋਂ ਜੋਤੀ ਨੂਰਾ ਦੇ ਲਗਾਏ ਜਾਂਦੇ ਨੇ। ਅਕਸਰ Nooran Sisters ਸੁਰਖੀਆਂ ਦੇ ਵਿੱਚ ਨਜ਼ਰ ਆਉਂਦੇ ਆ ਔਰ ਫਿਰ ਇੱਕ ਵਾਰੀ ਮਾਮਲਾ ਦਰਜ ਜਿਹੜਾ ਹੈ ਜੋਤੀ ਨੂਰਾ ਦੇ ਖਿਲਾਫ ਹੋਇਆ ਹੈ, ਜਿਸ ਦੇ ਵਿੱਚ ਮਾਰ ਕੁਟਾਈ ਦੇ ਜਿਹੜੇ ਇਲਜ਼ਾਮ ਲਗਾਏ ਗਏ ਨੇ। ਜਿਸ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਆ ਕਿ ਵਿਅਕਤੀ ਸਚਿਨ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਉਹ ਆਪਣੀ ਪਤਨੀ ਸਮੇਤ ਦੇਰ ਰਾਤ ਕੌਫੀ ਪੀਣ ਵਾਸਤੇ ਇੱਕ ਨਿੱਜੀ ਰੈਸਟੋਰੈਂਟ ਦੇ ਵਿੱਚ ਪਹੁੰਚਦਾ ਹੈ, ਜਿੱਥੇ ਉਸ ਦੀ ਪਤਨੀ Nooran Sisters ਦੇ ਵਿੱਚੋਂ ਮੌਜੂਦ ਜੋਤੀ ਨੂਰਾ ਦੇ ਨਾਲ ਫੋਟੋ ਕਰਵਾਉਣ ਵਾਸਤੇ ਜਾਂਦੀ ਹੈ ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਉਸ ਦੇ ਨਾਲ ਬਦਤਮੀਜ਼ੀ ਹੁੰਦੀ ਹੈ, ਮਾਰ ਕੁਟਾਈ ਹੁੰਦੀ ਹੈ। ਜਦੋਂ ਸਚਿਨ ਉੱਥੇ ਮੌਕੇ ਤੇ ਪਹੁੰਚਦਾ ਹੈ ਤਾਂ ਸਚਿਨ ਦੇ ਨਾਲ ਵੀ ਮਾਰ ਕੁਟਾਈ ਕੀਤੀ ਜਾਂਦੀ ਹੈ। Nooran Sisters ਦੇ ਵਿੱਚੋਂ ਜੋਤੀ ਨੂਰਾ ਜਿਹੜੀ ਹੈ ਆਪਣੇ ਨਾਲ ਕੁਝ ਲੜਕਿਆਂ ਦੇ ਨਾਲ ਮੌਜੂਦ ਹੁੰਦੀ ਹੈ, ਜੋ ਕਿ ਫੋਟੋ ਕਰਵਾਉਣ ਵਾਸਤੇ ਆਏ ਫੈਨ ਦੇ ਨਾਲ ਮਾਰ ਕੁਟਾਈ ਕੀਤੀ ਜਾਂਦੀ ਹੈ ਔਰ ਕਾਰਨ ਕੀ ਬਣਿਆ ਹਜੇ ਤੱਕ ਜਿਹੜਾ ਸਪਸ਼ਟੀਕਰਨ ਨਹੀਂ ਆ ਪਾਇਆ, ਪਰ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ ਸੀ। ਦੱਸ ਦਿੰਦੇ ਆ ਕਿ ਪੁਲਿਸ ਦੇ ਥਾਣਾ ਨੰਬਰ 4 ਨੰਬਰ ਦੇ ਜਿਹੜੇ SHO ਨੇ, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਇਹ ਦਿੱਤੀ ਗਈ ਹੈ ਕਿ ਉਹ ਰਾਤ ਦੀ ਗਸ਼ਤ ਦੇ ਉੱਤੇ ਸੀਗੇ। ਉਹਨਾਂ ਨੂੰ ਜਾਣਕਾਰੀ ਮਿਲਦੀ ਹੈ ਕਿ ਇੱਕ ਐਕਸੀਡੈਂਟ ਹੋਇਆ ਨਕੋਦਰ ਰੋਡ ਦੇ ਉੱਤੇ, ਇੱਕ ਐਕਸੀਡੈਂਟ ਹੋਇਆ। ਜਦੋਂ ਉੱਥੇ ਮੌਕੇ ਤੇ ਪਹੁੰਚਦੇ ਨੇ ਤਾਂ ਮਾਮਲਾ ਕੁਝ ਹੋਰ ਨਜ਼ਰ ਆਉਂਦਾ ਹੈ। ਜੋਤੀ ਨੂਰਾ ਜਿਹੜੀ ਮੌਕੇ ਤੇ ਮੌਜੂਦ ਹੁੰਦੇ ਆ, ਉਹਨਾਂ ਦੇ ਖਿਲਾਫ ਇਸ ਵਿਅਕਤੀ ਦੇ ਵੱਲੋਂ ਇਲਜ਼ਾਮ ਲਗਾਏ ਜਾਂਦੇ ਨੇ ਕਿ ਹਥਿਆਰਾਂ ਦੇ ਨਾਲ, ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਦੇ ਲੜਕਿਆਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ। ਪੂਰੀ ਜਾਣਕਾਰੀ ਪੁਲਿਸ ਦੇ ਵੱਲੋਂ ਇਸ ਮਾਮਲੇ ਵਿੱਚ ਕੀ ਦਿੱਤੀ ਜਾਂਦੀ ਤੇ CCTV ਤਸਵੀਰਾਂ ਕੀ ਸਾਹਮਣੇ ਆਉਂਦੀਆਂ ਨੇ, ਤੁਹਾਨੂੰ ਦਿਖਾਉਂਦੇ ਹਾਂ।
ਹਾਂਜੀ ਭਾਜੀ, ਕੀ ਨਾਮ ਹੈ?
ਮੇਰਾ ਨਾਮ ਸਚਿਨ ਬੱਗਾ ਭਾਜੀ।
ਭਾਜੀ, ਕੱਲ ਰਾਤ ਕੀ ਘਟਨਾ ਵਾਪਰੀ ਹੈ ਤੇ ਕੌਣ ਲੋਕ ਸੀ?
ਇੱਕ ਜੋਤੀ ਨੂਲਾ ਸੀਗੀ, ਨਾਲ ਉਹਦਾ ਡਰਾਈਵਰ ਸੀਗਾ, ਜਿਹਦੇ ਕਰਕੇ ਉਹਨਾਂ ਨੇ ਬਦਤਮੀਜ਼ੀ ਕੀਤੀ ਸੀ ਆਪਣੀ ਵਾਈਫ ਮੇਰੀ ਦੇ ਨਾਲ। ਇੱਕ ਸਿਰਫ ਫੋਟੋ ਕਰਕੇ ਉਹਨਾਂ ਨੂੰ ਫੋਟੋ ਲਈ ਗਿਆ ਸੀ, ਉਹਨਾਂ ਨੇ ਕੰਪੈਲ ਕੀਤਾ ਸੀ ਕਿ ਫੋਟੋ ਖਿਚਾਉਣੀ ਹੈ ਇੱਕ, ਅਤੇ ਉਹਨੇ ਉਨੀ ਦਿਨ ਉਹਦੇ ਨਾਲ ਬਦਤਮੀਜ਼ੀ ਕੀਤੀ। ਅਤੇ ਬਦਤਮੀਜ਼ੀ ਕਰਨ ਤੋਂ ਬਾਅਦ ਜਦੋਂ ਮੈਂ ਉਹਨੂੰ ਬੋਲਿਆ ਕਿ ਮੈਂ ਕਿਹਾ ਨਾ ਇੱਦਾਂ ਗਲਤ ਨਾ ਕਰ ਕਿਸੇ ਨਾਲ, ਅਤੇ ਇਹਨਾਂ ਨੇ ਫਿਰ ਹੱਥੋਂ ਪਾਈ ਹੋਏ ਦੋਨੇ ਜਾਣੇ ਪਹਿਲੋਂ ਮੇਰੇ ਨਾਲ, ਅਤੇ ਵਾਈਫ ਨੇ ਮੇਰੀ ਨੇ ਹਟਾਇਆ। ਇਹ ਉਨੀ ਦੇਰ ਨੂੰ ਪਿੱਛੋਂ ਦੀ ਨਾ ਤਲਵਾਰ ਕੱਢ ਕੇ ਲਿਆਇਆ। ਤਲਵਾਰ ਕੱਢੀ ਅਤੇ ਹੁਣ ਵਾਈਫ ਦੇ ਵੀ ਲੱਗ ਸਕਦੀ ਸੀ ਕਿ ਮੈਂ ਉਹਨੂੰ ਬਚਾਇਆ। ਜਦੋਂ ਮੈਂ ਨੀਚੇ ਡਿੱਗਿਆ, ਇਹਨਾਂ ਨੇ ਫਿਰ ਮੇਰੇ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ।
ਭਾਈ, ਤੁਸੀਂ ਦੋ ਲੋਕ ਸੀ ਉਸ ਵਕਤ?
ਮੈਂ ਦੋ ਸੀਗੇ, ਫੈਮਿਲੀ ਸੀਗੇ, ਮੈਂ ਅਤੇ ਮੇਰੀ ਵਾਈਫ ਦੋਵੇਂ ਜਾਣੇ ਸੀਗੇ ਅਸੀਂ।
ਗੱਲ ਇੰਨੀ ਵੱਧ ਕਿੱਦਾਂ ਗਈ ਜਦੋਂ ਫੋਟੋ?
ਸਿਰਫ ਫੋਟੋ ਕਰਕੇ ਉਹਨੇ ਬਦਤਮੀਜ਼ੀ ਕੀਤੀ। ਮੈਂ ਉਹਨੂੰ ਸਿਰਫ ਇਹ ਕਿਹਾ ਕਿ ਮੈਂ ਕਿਹਾ ਬਦਤਮੀਜ਼ੀ ਨਾ ਕਰ, ਜੇ ਫੋਟੋ ਨਹੀਂ ਕਰਾਉਣੀ ਉੱਦਾਂ ਕਹਿ ਦੇ, ਕਿਉਂਕਿ ਡਰਿੰਕ ਵਗੈਰਾ ਕੀਤੀ ਸੀ ਟੋਟਲੀ ਇਹਨਾਂ ਨੇ।
ਇੱਕ ਸੂਫੀ ਕਲਾਕਾਰ ਹੈਗੀ ਆ ਤੇ ਬਾਹਰ ਆ ਕੇ ਉਹਨਾਂ ਨੂੰ ਲੋਕ ਆ ਕੇ ਰੋਕਣ ਦੇ ਬਜਾਏ ਉਹਨਾਂ ਨੂੰ ਕੀ ਕੀਤਾ ਗਿਆ, ਐਕਸ਼ਨ ਕੀ ਸੀ ਉਹਨਾਂ ਵੱਲੋਂ?
ਹਾਂਜੀ ਬਿਲਕੁਲ, ਮੈਂ ਵੀ ਉਹੀ ਚੀਜ਼ ਸੋਚੀ। ਐਕਸ਼ਨ ਤਾਂ ਇਹੀ ਹੀ ਜੋ ਦਿਖਾਉਂਦੇ TV 'ਚ, ਉੱਦਾਂ ਤਾਂ ਹੈ ਨਹੀਂ ਬਿਲਕੁਲ ਵੀ ਇਹ। ਐਵੇਂ ਤੁਹਾਨੂੰ ਕਹੀਏ ਕਵਾਲੀਆਂ ਕਵੂਲੀਆਂ ਗਾਉਂਦੇ ਨੇ, ਇੰਨਾ ਵੀ ਬੰਦੇ ਨੂੰ ਨਸ਼ੇ 'ਚ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਕਿਤੇ ਮਿਲੇ ਵਰਤੇ ਹੋ, ਕੋਈ ਤੁਹਾਨੂੰ ਦੇਖ ਰਿਹਾ ਵਾ, ਜਦੋਂ ਮਿਲ ਰਿਹਾ, ਤੁਸੀਂ ਉਹਨੂੰ ਵਧੀਆ ਤਰੀਕੇ ਨਾਲ ਟਰੀਟ ਕਰੋ। ਇਹ ਚੀਜ਼ ਸੀਗੀ। ਅਤੇ ਬਸ ਬਾਕੀ ਤਾਂ ਹੁਣ ਜਿਹੜਾ ਨੁਕਸਾਨ ਹੋਣਾ ਸੀ ਤੁਹਾਡੇ ਸਾਹਮਣੇ ਨੁਕਸਾਨ ਕੀਤਾ।
ਤੇ
ਆਪਣੀ ਕਿਹੜਾ ਕੋਈ ਉਹਦੇ ਨਾਲ ਜਾ ਕੇ ਪੁਰਾਣੀ ਰੰਜਿਸ਼ ਜਾਂ ਕੁਛ, ਆਪਾਂ ਨੂੰ ਕੋਈ ਉਹ ਸੀਗਾ ਨਹੀਂ, ਠੀਕ ਹੈ ਨਾ। ਜੇ ਕੋਈ ਕਲਾਕਾਰ ਆ, ਕਲਾਕਾਰ ਵਾਂਗੂ ਬੰਦਾ ਮਿਲਦਾ ਵਰਤਦਾ।
ਪੁਲਿਸ ਕੰਪਲੇਂਟ ਦਿੱਤੀ ਤੁਸੀਂ?
ਦਿੱਤੀ, ਪੁਲਿਸ ਕੰਪਲੇਂਟ ਵੀ ਦਿੱਤੀ ਆ।
ਕੰਪਲੇਂਟ ਤੁਸੀਂ ਬਾਈ ਨੇਮ ਦਿੱਤੀ ਉਹਨਾਂ ਦਾ?
ਹਾਂਜੀ, ਬਾਏ ਨੇਮ ਹੀ ਦਿੱਤੀ ਹੈ ਜੀ।
ਤੇ
ਬਾਕੀਆਂ ਮੁੰਡਿਆਂ ਦਾ ਆਪਾਂ ਨੂੰ ਨੇਮ ਨਹੀਂ ਪਤਾ, ਕਿਉਂਕਿ ਜਿਹੜੇ ਦੋ ਸੀਗੇ ਸਾਡੇ ਸਾਹਮਣੇ, ਇੱਕ ਜੋਤੀ ਨੂਰਾ ਸੀ, ਇੱਕ ਨਾਲ ਉਹਦਾ ਡਰਾਈਵਰ ਸੀਗਾ।
ਕੋਈ ਹਜੇ ਤੱਕ ਉਹਨਾਂ ਵੱਲੋਂ ਰਿਸਪੌਂਸ ਆਇਆ ਪੁਲਿਸ ਵੱਲੋਂ ਤੁਹਾਨੂੰ ਕੋਈ?
ਪੁਲਿਸ ਵੱਲੋਂ ਕਾਲ ਆਈ ਸੀਗੀ ਮੈਨੂੰ ਅਤੇ ਉਹ ਕਹਿੰਦੇ ਸੀਗੇ ਕਿ ਬਿਆਨ ਵਗੈਰਾ ਲੈਣੇ ਨੇ, ਅਤੇ ਮੈਂ ਕਿਹਾ ਠੀਕ ਆ, ਮੈਂ ਹੁਣੇ ਉੱਠਿਆ ਵਾਂ ਜਸਟ, ਅਤੇ ਫਿਰ ਲੈਣਗੇ, ਹੁਣ ਆਉਣਗੇ, ਉਹ ਵੀ ਆਉਣਗੇ ਥੋੜ੍ਹੀ ਦੇਰ ਤੱਕ। ਹਾਂਜੀ।
ਜਿਹੜਾ ਨੂਰਾ ਸਿਸਟਰ ਦੇ ਨਾਲ ਰਾਤੀ ਕੋਈ ਇੱਥੇ ਝੜਪ ਹੋਈ ਹੈ, ਕਿਸੇ ਦੇ ਸੱਟ ਪੇਟ ਵੀ ਲੱਗੀ?
ਮੈਂ ਨਾਈਟ ਡੋਮੀਨੇਸ਼ਨ ਤੇ ਸੀਗਾ ਰਾਤ, ਤੇ 2:30 ਵਜੇ ਮੈਨੂੰ ਮੈਸੇਜ ਮਿਲਿਆ ਸੀ ਕੋਈ ਇੱਥੇ ਵੀ ਐਕਸੀਡੈਂਟ ਹੋਇਆ ਵਾ, ਜਿਹਦੇ ਤੇ ਮੈਂ ਇੱਥੇ ਮੌਕੇ ਤੇ ਫਿਰ ਮੱਕੜ ਸਾਹਿਬ ਦਾ ਹੈਗਾ ਪੈਟਰੋਲ ਪੰਪ, ਉੱਥੇ ਪੁੱਜਾ ਵਾਂ, ਜਿੱਥੇ ਕਿ ਐਕਟਿਵਾ ਦਾ ਤੇ ਸਵਾਰ ਸੀਗੀ, ਕੋਈ ਮਹੰਤ ਬਾਬਾ ਸੀਗਾ ਜਿਹਦੇ ਫ੍ਰੈਕਚਰ ਹੋਇਆ ਪਿਆ ਸੀ ਲੱਤ ਤੇ। ਤੇ ਉੱਥੇ ਜਾ ਕੇ ਫਿਰ ਮੈਨੂੰ ਪਤਾ ਲੱਗਾ ਵੀ ਇੱਥੇ ਇਸ ਤੋਂ ਪਹਿਲਾਂ ਕੋਈ ਨੂਰਾ ਸਿਸਟਰ ਜਿਹੜੀ ਹੈਗੀ ਹੈ, ਇੱਥੇ ਹੰਗਰੀ ਪੁਆਇੰਟ ਤੇ ਕੋਈ ਸਮਾਨ ਲੈਣ ਆਏ ਸੀਗੇ, ਜਿੱਥੇ ਇੱਕ ਸਚਨ ਬੱਗਾ ਨਾਂ ਦਾ ਬੰਦਾ ਸੀਗਾ, ਜਿਹਦੇ ਨਾਲ ਮਿਸਿਜ ਆਂਚਲ ਨਾਂ ਸੀ ਉਹਨਾਂ ਦਾ। ਉਹ ਆਏ ਸੀਗੇ, ਉਹਨਾਂ ਦਾ ਆਪਸ ਵਿੱਚ ਕੋਈ ਪਿਕ ਲੈਣ ਤੋਂ ਇੱਕ ਦੂਜੇ ਨਾਲ ਫੋਟੋ ਖਿਚਾਉਣ ਤੋਂ, ਸਾਡੇ ਨਾਲ ਫੋਟੋ ਖਿਚਾਓ, ਪਰ ਨੂਰਾ ਸਿਸਟਰ ਕਹਿੰਦੀ ਸੀ ਮੈਂ ਤੁਹਾਡੇ ਨਾਲ ਫੋਟੋ ਜਿਹੜੀ ਹੈ ਨਹੀਂ ਖਿਚਾਉਣੀ ਆ। ਤੇ ਉਹਦੇ ਤੇ ਆਪਸ ਵਿੱਚ ਇਹਨਾਂ ਦਾ ਆਪਸ ਵਿੱਚ ਝਗੜਾ ਇੱਥੇ ਹੋ ਗਿਆ। ਤੇ ਉਹ ਸਚਨ ਬੱਗਾ ਕਹਿੰਦਾ ਸੀ ਕਿ ਨੂਰਾ ਸਿਸਟਰ ਦੇ ਨਾਲ ਉਹਦਾ ਜਿਹੜਾ ਹਸਬੈਂਡ ਸੀਗਾ ਉਸਮਾਨ, ਉਹਨੇ ਮੇਰੀ ਕਿਰਪਾਨ ਮਾਰੀ ਹੱਥ ਤੇ, ਤੇ ਉਸ ਤੋਂ ਬਾਅਦ ਉਹ ਫਿਰ ਮੌਕਾ ਤੋਂ ਭੱਜ ਗਿਆ ਸੀਗਾ। ਸਾਨੂੰ ਤਾਂ ਇੱਥੇ ਮੌਕੇ ਤੇ ਨਹੀਂ ਕੋਈ ਮਿਲਿਆ। ਅਸੀਂ ਅੱਜ CCTV ਕੈਮਰੇ ਹੁਣ ਚੈੱਕ ਕੀਤੇ ਆ, ਜਿਹਦੇ ਚੋਂ ਇੱਕ ਕਿਰਪਾਨ ਲੈ ਕੇ ਲਹਿਰਾਉਂਦਾ ਨਜ਼ਰ ਆ ਰਿਹਾ ਇੱਕ ਬੰਦਾ, ਉਹ ਆਇਡੈਂਟੀਫਾਈ ਕਰ ਰਹੇ ਆ। ਦੂਜਾ ਸੱਜਣ ਬੱਗਾ ਰਾਤ ਉਹਨੂੰ ਫਿਰ ਮੈਂ ਲੋੜੀਂਦਾ ਪ੍ਰਬੰਧ ਕਰਕੇ ਗੱਡੀ ਦਾ ਪੁਲਿਸ ਵਾਲੀ ਗੱਡੀ 'ਚ ਪਾ ਕੇ ਇਲਾਜ ਵਾਸਤੇ ਸਿਵਲ ਹਸਪਤਾਲ ਦਾਖਲ ਕਰਾਇਆ ਸੀਗਾ, ਜਿਹੜਾ ਉੱਥੋਂ ਮਲਮ ਪੱਟੀ ਕਰਾ ਕੇ ਘਰ ਵਾਪਸ ਜਾ ਚੁੱਕਾ। ਅਜੇ ਤੱਕ ਸਾਨੂੰ MLR ਜਾਂ ਕੋਈ ਸ਼ਿਕਾਇਤ ਉਹਦੀ ਥਾਣੇ ਮੌਸੂਲ ਨਹੀਂ ਹੋਈ।
ਹੋਰ ਵਧੇਰੀ ਅਪਡੇਟਸ ਲਈ ਤੁਸੀਂ ਦੇਖਦੇ ਰਹੋ Ludhiana Times.